ਅਹਿਮਦਾਬਾਦ ਦੇ ਵਿੱਚ ਬੋਇੰਗ ਪਲੇਨ ਕ੍ਰੈਸ਼ ਤੋਂ ਬਾਅਦ ਹੁਣ ਇੱਕ ਹੋਰ ਜਹਾਜ਼, ਬੋਇੰਗ 737 ਜਹਾਜ਼ ਕ੍ਰੈਸ਼ ਹੋਣ ਤੋਂ ਬਚ ਗਿਆ। ਤੇਜ਼ ਹਵਾਵਾਂ ਕਾਰਨ ਰਨਵੇ ਤੇ ਲੈਂਡਿੰਗ ਕਰ ਰਿਹਾ ਜਹਾਜ਼ ਇੱਕ ਪਾਸੇ ਝੁਕ ਗਿਆ ਤੇ ਜਹਾਜ਼ ਦਾ ਇੱਕ ਵਿੰਗ ਲਗਭਗ ਰਨਵੇ ਦੇ ਨਾਲ ਟਕਰਾ ਗਿਆ। ਖਰਾਬ ਮੌਸਮ, ਭਾਰੀ ਮੀਂਹ ਅਤੇ ਤੇਜ਼ ਹਵਾਵਾਂ ਕਾਰਨ ਜਹਾਜ਼ ਰਨਵੇ ਤੇ ਡਗਮਗਾਉਂਦਾ ਦਿਖਾਈ ਦੇ ਰਿਹਾ ਹੈ। ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਨੂੰ ਵੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਹਵਾਈ ਅੱਡੇ ਤੇ ਖੜੇ ਲੋਕਾਂ ਨੇ ਇਸ ਘਟਨਾ ਦਾ ਵੀਡੀਓ ਬਣਾਇਆ ਅਤੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤਾ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਦੋਂ ਫਲਾਈਟ ਲੈਂਡਿੰਗ ਕਰ ਰਹੀ ਸੀ ਤਾਂ ਪਾਇਲਟ ਨੇ ਰਨਵੇ ਤੇ ਜਹਾਜ਼ ਤੋਂ ਕੰਟਰੋਲ ਗਵਾ ਦਿੱਤਾ, ਪਰ ਪਾਇਲਟ ਨੇ ਸਮੇਂ ਸਿਰ ਜਹਾਜ਼ ਨੂੰ ਕਾਬੂ ਕਰ ਲਿਆ ਅਤੇ ਜਹਾਜ਼ ਨੂੰ ਕ੍ਰੈਸ਼ ਹੋਣ ਤੋਂ ਬਚਾ ਲਿਆ, ਨਹੀਂ ਤਾਂ ਬਹੁਤ ਸਾਰੇ ਲੋਕਾਂ ਦੀ ਜਾਨ ਚਲੀ ਜਾਣੀ ਸੀ। ਤਾਂ ਇਹ ਘਟਨਾ ਇੰਡੋਨੇਸ਼ੀਆ ਤੋਂ ਸਾਹਮਣੇ ਆਈ ਹੈ। ਇੰਡੋਨੇਸ਼ੀਆ ਦੇ ਟੈਂਗਰੈਂਗ ਸੂਬੇ ਦੇ ਵਿੱਚ ਭਾਰੀ ਮੀਂਹ ਅਤੇ ਤੇਜ਼ ਹਵਾਵਾਂ ਦੌਰਾਨ ਰਨਵੇ ਤੋਂ ਫਿਸਲਣ ਤੋਂ ਬਾਅਦ ਇੱਕ ਬੋਇੰਗ 737 ਜਹਾਜ਼ ਹਾਦਸੇ ਤੋਂ ਵਾਲ-ਵਾਲ ਬਚ ਗਿਆ। ਖੁਸ਼ਕਿਸਮਤੀ ਦੇ ਨਾਲ ਪਾਇਲਟ ਨੇ ਹਿੰਮਤ ਅਤੇ ਤਜਰਬੇ ਦਾ ਪ੍ਰਦਰਸ਼ਨ ਕੀਤਾ ਤੇ ਸਮੇਂ ਸਿਰ ਜਹਾਜ਼ ਨੂੰ ਮੁੜ ਸੰਤੁਲਿਤ ਕੀਤਾ ਤੇ ਸੁਰੱਖਿਅਤ ਲੈਂਡਿੰਗ ਵੀ ਕਰਵਾਈ। ਤਾਂ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਜਹਾਜ਼ ਲੈਂਡਿੰਗ ਦੌਰਾਨ ਇੱਕਦਮ ਹਿਲਦਾ ਹੈ, ਅਚਾਨਕ ਇੱਕ ਜਿਹੜਾ ਵਿੰਗ ਹੈ ਉਹ ਹੇਠਾਂ ਝੁਕਦਾ ਹੈ ਤੇ ਰਨਵੇ ਤੋਂ ਕੁਝ ਇੰਚ ਦੂਰ ਰੁਕ ਜਾਂਦਾ ਹੈ। ਤਾਂ ਕੁਝ ਸਕਿੰਟਾਂ ਦੇ ਲਈ ਅਜਿਹਾ ਲੱਗਦਾ ਹੈ ਕਿ ਜਹਾਜ਼ ਪਲਟ ਜਾਵੇਗਾ, ਪਰ ਫਿਰ ਪਾਇਲਟ ਸਫਲਤਾਪੂਰਵਕ ਇਸ ਨੂੰ ਸਿੱਧਾ ਕਰਦਾ ਹੈ ਤੇ ਜਹਾਜ਼ ਰਨਵੇ ਤੇ ਰੁਕ ਜਾਂਦਾ ਹੈ। ਘਟਨਾ ਅਜਿਹੇ ਸਮੇਂ ਦੇ ਵਿੱਚ ਵਾਪਰੀ ਹੈ ਜਦੋਂ ਲੋਕ ਅਜੇ ਤੱਕ ਭਾਰਤ ਦੇ ਅਹਿਮਦਾਬਾਦ ਦੇ ਵਿੱਚ ਹੋਏ ਬੋਇੰਗ 737 ਜਹਾਜ਼ ਹਾਦਸੇ ਨੂੰ ਨਹੀਂ ਭੁੱਲੇ ਨੇ। ਉਸ ਹਾਦਸੇ ਦੇ ਵਿੱਚ 275 ਤੋਂ ਵੱਧ ਲੋਕਾਂ ਦੀ ਜਾਨ ਚਲੀ ਗਈ ਸੀ ਅਤੇ ਭਾਰਤੀ ਹਵਾਬਾਜ਼ੀ ਇਤਿਹਾਸ ਦੇ ਸਭ ਤੋਂ ਵੱਡੇ ਦੁਖਾਂਤਾਂ ਵਿੱਚੋਂ ਇੱਕ ਬਣ ਗਿਆ। ਇੰਡੋਨੇਸ਼ੀਆ ਘਟਨਾ ਦੇ ਵਿੱਚ ਜਹਾਜ਼ ਦਾ ਬਚ ਜਾਣਾ ਤੇ ਸਾਰੇ ਯਾਤਰੀਆਂ ਦੀ ਸੁਰੱਖਿਆ ਰਾਹਤ ਦੀ ਗੱਲ ਹੈ, ਪਰ ਇਸ ਨੇ ਇੱਕ ਦਰਦਨਾਕ ਘਟਨਾ ਦੀਆਂ ਕੌੜੀਆਂ ਯਾਦਾਂ ਨੂੰ ਫਿਰ ਤੋਂ ਵਾਪਸ ਲਿਆ ਦਿੱਤਾ ਹੈ। ਤਾਂ ਘਟਨਾ ਦੇ ਸਮੇਂ ਟੈਂਗਰੈਂਗ ਖੇਤਰ ਦੇ ਵਿੱਚ 110 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲ ਰਹੀਆਂ ਸੀ, ਭਾਰੀ ਮੀਂਹ ਵੀ ਪੈ ਰਿਹਾ ਸੀ ਅਤੇ ਵਿਜ਼ਿਬਿਲਟੀ ਬਹੁਤ ਹੀ ਘੱਟ ਸੀ। ਇਹਨਾਂ ਹਾਲਾਤਾਂ ਦੇ ਵਿੱਚ ਕਿਸੇ ਵੀ ਜਹਾਜ਼ ਦੀ ਲੈਂਡਿੰਗ ਇੱਕ ਜੋਖਮ ਭਰਿਆ ਕੰਮ ਹੈ ਤੇ ਇਸ ਹਾਲਾਤ ਦੇ ਵਿੱਚ ਬੋਇੰਗ 737 ਦੀ ਲੈਂਡਿੰਗ ਨੂੰ ਇੱਕ ਮਿਰੈਕਲ, ਇੱਕ ਚਮਤਕਾਰ ਕਿਹਾ ਜਾ ਰਿਹਾ। ਤਾਂ ਇੰਡੋਨੇਸ਼ੀਆ ਦੇ ਵਿੱਚ ਵਾਪਰੀ ਇਹ ਘਟਨਾ ਇੱਕ ਗੰਭੀਰ ਯਾਦ ਦਿਵਾਉਂਦੀ ਹੈ ਕਿ ਮੌਸਮ ਵਰਗੀਆਂ ਸਥਿਤੀਆਂ ਦੇ ਵਿੱਚ ਕਿਸੇ ਵੀ ਸਮੇਂ ਕਿਸੇ ਵੀ ਜਹਾਜ਼ ਨੂੰ ਖਤਰੇ ਦੇ ਵਿੱਚ ਪਾ ਸਕਦੀਆਂ ਨੇ। ਤਾਂ ਸ਼ੁਕਰ ਹੈ ਕਿ ਇਸ ਵਾਰ ਕੋਈ ਮਨੁੱਖੀ ਜਾਨ ਦਾ ਨੁਕਸਾਨ ਨਹੀਂ ਹੋਇਆ, ਪਰ ਜੇਕਰ ਪਾਇਲਟ ਇੱਕ ਸਕਿੰਟ ਵੀ ਲੇਟ ਹੁੰਦਾ ਤਾਂ ਇਹ ਕਹਾਣੀ ਬਹੁਤ ਹੀ ਵੱਖਰੀ ਹੋ ਜਾਣੀ ਅਤੇ ਕਈ ਲੋਕ ਆਪਣੀ ਜਾਨ ਗਵਾ ਦਿੰਦੇ।